ਸੈਕਿੰਡ ਦੇ ਵਿੱਚ 27 ਪੁਸ਼ਅਪ ਮਾਰ ਕੇ ਤੇ World Wide Book of International Record ਦੇ ਵਿੱਚ ਆਪਣਾ ਨਾਮ ਦਰਜ ਕੀਤਾ। ਫਿਲਹਾਲ ਹੀ ਮੈਂ ਭੂਟਾਨ, ਨੇਪਾਲ ਔਰ ਇਟਲੀ ਘੁੰਮ ਚੁੱਕਿਆ ਹਾਂ।
ਅੱਜ ਅਸੀਂ ਇੱਕ ਅਜਿਹੀ ਕਹਾਣੀ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਖੁਸ਼ ਹੋ ਜਾਵੇਗੀ ਤੇ ਕਾਫੀ ਸਾਰੇ ਨੌਜਵਾਨਾਂ ਨੂੰ ਇਸ ਤੋਂ ਪ੍ਰੇਰਣਾ ਵੀ ਮਿਲ ਸਕਦੀ ਹੈ। ਦੱਸ ਦੇਈਏ, ਪਠਾਨਕੋਟ ਦੇ ਨੇੜਲੇ ਪਿੰਡ ਜੰਡਵਾਲ ਦੇ ਨਿਵਾਸੀ ਸ਼ਿਵਮ ਪਠਾਨੀਆ ਦੇ ਨਾਲ ਸਾਡੀ ਟੀਮ ਦੇ ਵੱਲੋਂ ਖਾਸ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ ਹੈ। 7Sea News ਦੀ ਟੀਮ ਦੇ ਨਾਲ ਸ਼ਿਵਮ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹ ਇੰਨੀ ਜ਼ਿਆਦਾ ਉਚਾਈਆਂ ਤੇ ਜਿਹੜਾ ਹੈ ਉਹ ਪਹੁੰਚਿਆ ਹੈ ਤੇ ਆਪਣੇ ਸੁਪਨੇ ਨੂੰ ਜਿਹੜਾ ਹੈ ਉਹ ਸੱਚ ਕੀਤਾ ਹੈ। ਤਾਂ ਗੱਲ ਕਰ ਲਈਏ ਸ਼ਿਵਮ ਦੀ, ਤਾਂ ਹੁਣ ਤੱਕ ਸ਼ਿਵਮ ਨੇ, ਦੱਸ ਦਈਏ, 100 ਤੋਂ ਵੀ ਵੱਧ ਤਗਮੇ ਅਤੇ 50 ਤੋਂ ਵੱਧ ਟਰਾਫੀਆਂ ਜਿਹੜੀਆਂ ਨੇ ਉਹ ਜਿੱਤੀਆਂ ਨੇ। ਤੇ ਉੱਥੇ ਹੀ ਸਾਡੀ ਟੀਮ ਨਾਲ ਗੱਲਬਾਤ ਕਰਦੇ ਹੋਏ ਸ਼ਿਵਮ ਨੇ ਦੱਸਿਆ ਹੈ ਕਿ ਉਹ ਸਾਰੀ ਸਫਲਤਾ ਦਾ ਸਿਹਰਾ ਆਪਣੀ ਦਾਦੀ ਕਮਲਾ ਦੇਵੀ ਨੂੰ ਦਿੰਦਾ ਹੈ। ਸ਼ਿਵਮ ਨੇ ਕਿਹਾ ਹੈ ਕਿ ਹੁਣ ਤੱਕ ਤਿੰਨ ਅੰਤਰਰਾਸ਼ਟਰੀ ਅਤੇ ਭਾਰਤ ਦੇ ਹਰ ਰਾਜ ਦੇ ਵਿੱਚ ਕਰਾਟੇ ਮੁਕਾਬਲੇ ਉਹ ਖੇਡ ਚੁੱਕਾ ਹੈ। ਤੇ ਸ਼ਿਵਮ ਪਠਾਨੀਆ ਨੇ ਵੀ ਦੱਸਿਆ ਹੈ ਕਿ ਹੁਣ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਉਹ ਪੜ੍ਹਾਈ ਕਰ ਰਿਹਾ ਹੈ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਲਈ ਵੀ ਖੇਡਦਾ ਹੈ। ਤੇ ਉੱਥੇ ਹੀ ਬੀਏ ਦੀ ਆਖਰੀ ਸਾਲ ਦੇ ਨਾਲ ਉਸ ਦੀ ਪੜ੍ਹਾਈ ਜਿਹੜੀ ਉਹ ਖਤਮ ਹੋਵੇਗੀ। ਬੀਏ ਦਾ ਫਾਈਨਲ ਈਅਰ ਜਿਹੜਾ ਉਸ ਦਾ ਚੱਲ ਰਿਹਾ ਹੈ। ਤੇ ਸ਼ਿਵਮ ਨੇ ਵੀ ਦੱਸਿਆ ਹੈ ਕਿ ਪਹਿਲਾਂ ਅੰਡਰ 21 ਜਿਹੜਾ ਉਹ ਖੇਡਦਾ ਸੀ, ਪਰ ਹੁਣ ਸੀਨੀਅਰ ਖੇਡਦਾ ਹੈ। ਤੇ ਉਸਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਸ ਦੀ ਜ਼ਿੰਦਗੀ ਦਾ ਉਦੇਸ਼ ਜਿਹੜਾ ਹੈ ਭਾਰਤ ਦੇ ਲਈ ਸੋਨੇ ਦਾ ਤਗਮਾ ਜਿਹੜਾ ਹੈ, ਗੋਲਡ ਮੈਡਲ ਜਿਹੜਾ ਹੈ ਉਹ ਹਾਸਲ ਕਰਨਾ ਹੈ ਅਤੇ ਪੁਲਿਸ ਵਿੱਚ ਉੱਚ ਪੱਧਰ ਤੇ ਭਰਤੀ ਹੋਣਾ ਹੈ। ਦੂਜੇ ਪਾਸੇ ਸ਼ਿਵਮ ਪਠਾਨੀਆ ਦੇ ਪਿਤਾ ਬਲਵਿੰਦਰ ਸਿੰਘ ਪਠਾਨੀਆ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਉਹਨਾਂ ਨੂੰ ਆਪਣੇ ਪੁੱਤਰ ਤੇ ਬਹੁਤ ਮਾਣ ਹੈ ਤੇ ਅੱਜ ਦੇ ਸਮੇਂ ਵਿੱਚ ਨਸ਼ਿਆਂ ਤੋਂ ਦੂਰ ਰਹਿ ਕੇ ਭਾਰਤ ਵਿੱਚ ਆਪਣਾ ਨਾਮ ਕਮਾ ਰਿਹਾ ਹੈ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਸ਼ਿਵਮ ਪਠਾਨੀਆ ਦਾ ਸਿਰਫ ਖੁਦ ਨੂੰ ਸਗੋਂ ਪਿੰਡ ਦੇ ਹੋਰ ਬੱਚਿਆਂ ਨੂੰ ਵੀ ਜਿਹੜਾ ਹੈ ਉਹ ਪ੍ਰੇਰਿਤ ਕਰਦਾ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਆਪਣੇ ਗੁਰੂ ਅਰਜੁਨ ਮਾਰਸ਼ਲ ਤੋਂ ਕਰਾਟੇ ਸਿੱਖਦੇ ਨੇ। ਤੇ ਸ਼ਿਵਮ ਪਠਾਨੀਆ ਨੇ ਦੱਸਿਆ ਹੈ ਕਿ ਇਹ ਕਰਾਟੇ ਮੁਕਾਬਲਾ ਜਿਹੜਾ ਇਟਲੀ ਦੇ ਵਿੱਚ ਹੋਇਆ ਸੀ, ਜਿਸ ਵਿੱਚ ਉਸਨੇ 90 ਤੋਂ ਵੱਧ ਦੇਸ਼ਾਂ ਨੇ ਜਿਹੜਾ ਹੈ ਇਸ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਸੀ, ਜਿਸ ਵਿੱਚੋਂ ਭਾਰਤ ਦੇ ਬੱਚਿਆਂ ਨੇ ਵੀ ਹਿੱਸਾ ਲਿਆ ਸੀ। ਜੰਡਵਾਲ ਪਿੰਡ ਦੇ ਸਰਪੰਚ ਸੰਤੋਸ਼ ਰਾਜ ਨੇ ਸ਼ਿਵਮ ਪਠਾਨੀਆ ਨੂੰ ਵਧਾਈ ਦਿੰਦੇ ਹੋਏ ਕਿਹਾ ਹੈ ਕਿ ਸ਼ਿਵਮ ਪਠਾਨੀਆ ਨੇ ਨਾ ਸਿਰਫ ਪੂਰੇ ਭਾਰਤ ਦਾ ਸਗੋਂ ਸਾਡੇ ਪੰਜਾਬ ਅਤੇ ਸਾਡੇ ਪਿੰਡ ਦਾ ਨਾਮ ਵੀ ਜਿਹੜਾ ਹੈ ਉਹ ਰੋਸ਼ਨ ਕਰਕੇ ਦਿਖਾਇਆ।
ਖੁਸ਼ੀ ਤੇ ਮੈਨੂੰ ਬਚਪਨ ਤੋਂ ਹੀ ਇਹਦੇ ਨਾਲ ਕਿ ਜਦੋਂ ਇੱਕ ਕੋਈ ਵੀ ਗੇਮ 'ਚ ਭਾਗ ਲੈਂਦਾ ਤੇ ਵੱਧ ਚੜ੍ਹ ਕੇ ਖੇਲਦਾ ਹੈ ਤੇ ਬਾਕੀ ਬੱਚਿਆਂ ਨੂੰ ਵੀ ਆਪਣੇ ਨਾਲ ਰੱਖਦਾ ਕਿ ਤੁਸੀਂ ਵੀ ਗੇਮ ਦੇ ਵਿੱਚ ਖੇਲੋ।
ਕਦੋਂ ਪਤਾ ਲੱਗਾ ਕਿ ਬੱਚਾ ਮੇਰਾ ਸਪੋਰਟਸ ਵੱਲ ਅੱਛਾ ਹੈ, ਮੈਂ ਇਹਨੂੰ ਇਹਦੇ ਵਿੱਚ ਲੈ ਕੇ ਜਾਵਾਂ?
ਇਹ ਸਰ ਜਦੋਂ ਕੁਸ਼ਤੀ ਵਗੈਰਾ ਹੁੰਦੀ ਸੀ ਨਾ ਤੇ ਜਾਂਦਾ ਸੀ ਉੱਥੇ ਕੁਸ਼ਤੀਆਂ ਕਰਨ, ਇਹਨੂੰ ਉੱਥੋਂ ਸ਼ੌਕ ਪੈ ਗਿਆ ਕੁਸ਼ਤੀ ਦਾ।
ਪੜ੍ਹਾਈ 'ਚ ਵੀ ਕਿੱਦਾਂ ਦਾ ਰਿਹਾ?
ਪੜ੍ਹਾਈ ਵਿੱਚ ਓਵਰਆਲ ਠੀਕ ਹੈ, ਹੁਣ ਗ੍ਰੈਜੂਏਸ਼ਨ ਕਰ ਗਿਆ, ਮਤਲਬ ਪੜ੍ਹਾਈ ਦੇ ਨਾਲ ਗੇਮ ਪਾਸੇ ਵੀ ਇਹਦਾ ਕਾਫੀ ਰੁਝਾਨ ਹੈ। ਤੇ ਅਸੀਂ ਇਹਨੂੰ ਕਹਿੰਦੇ ਵੀ ਚਲੋ ਤੁਸੀਂ ਖੇਲੋਗੇ, ਅੱਗੇ ਬੱਚਿਆਂ ਨੂੰ ਵੀ ਤੁਸੀਂ ਦੱਸੋਗੇ ਕਿ ਜਿਹੜੀ ਨਵੀਂ ਪੀੜ੍ਹੀ ਹੈ ਉਹ ਨਸ਼ੇ ਵੱਲ ਨਾ ਜਾਣ। ਤੇ ਅਗਰ ਬੱਚਾ ਗੇਮ ਖੇਡੇਗਾ, ਜੇ ਪੜ੍ਹਾਈ ਦੇ ਨਾਲ ਨਾਲ ਗੇਮ ਵੀ ਜ਼ਰੂਰੀ ਹੈ। ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਗੇਮਾਂ ਵਿੱਚ ਵੀ ਜ਼ਰੂਰ ਪਾਓ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਸੰਤੋਖ ਰਾਜ ਹੈ ਜੀ। ਮੈਂ ਪਿੰਡ ਜੰਡਵਾਲ ਦਾ ਸਰਪੰਚ ਹਾਂ ਤੇ ਸ਼ਿਵਮ ਪਠਾਨੀਆ ਜਿਹੜਾ ਹੈ, ਇਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਗ੍ਰੈਜੂਏਸ਼ਨ ਕਰ ਰਿਹਾ ਹੈ ਤੇ ਇਹਦੇ ਨਾਲ ਨਾਲ ਇਹ ਕਰਾਟੇ ਵੀ ਗੇਮ ਵਧੀਆ ਖੇਡਦਾ ਹੈ ਤੇ ਹਰ ਗੇਮ ਦੇ ਵਿੱਚ ਭਾਗ ਲੈਂਦਾ ਹੈ ਤੇ ਉਹ ਹਰ ਵਾਰੀ ਜਦੋਂ ਵੀ ਇਹਦਾ ਨਾਂ ਆਉਂਦਾ ਹੈ ਜਾਂ ਕਿਤੇ ਵੀ ਸਟੇਟ ਲੈਵਲ ਜਾਂ ਵਰਲਡ ਲੈਵਲ ਤੇ ਜਿੱਤ ਕੇ ਆਇਆ। ਸਾਡੇ ਪਿੰਡ ਦਾ ਨਾਮ ਇਹਨਾਂ ਨੇ ਬਹੁਤ ਉੱਚਾ ਕੀਤਾ, ਰੋਸ਼ਨ ਕੀਤਾ ਤੇ ਪਿੰਡ ਦੇ ਨਾਲ ਨਾਲ ਸਾਡੇ ਡਿਸਟ੍ਰਿਕਟ ਦਾ ਨਾਮ ਵੀ ਉੱਚਾ ਕੀਤਾ, ਡਿਸਟ੍ਰਿਕਟ ਦੇ ਨਾਲ ਨਾਲ ਸਾਡੇ ਪੂਰੇ ਭਾਰਤ ਦਾ ਨਾਮ ਉੱਚਾ ਕੀਤਾ। ਸਾਨੂੰ ਬਹੁਤ ਹੀ ਗਰਵ ਹੈ ਇਸ ਬੱਚੇ ਦੇ ਉੱਤੇ।
ਕੀ ਨਾਮ ਆਪਣਾ?
ਮੇਰਾ ਨਾਮ ਸ਼ਿਵਮ ਪਠਾਨੀਆ।
ਕਿਸ ਗੇਮ ਦੇ ਵਿੱਚੋਂ ਤੁਸੀਂ ਵਰਲਡ ਵਾਈਡ ਰਿਕਾਰਡ ਕੀਤਾ?
ਇਹ ਮੈਂ ਪੁਸ਼ਅਪਸ ਦੇ ਵਿੱਚ ਰਿਕਾਰਡ ਜਿੱਤਿਆ ਹੈ, ਜਿਹਦੇ ਵਿੱਚ ਮੈਂ 15 ਸੈਕਿੰਡ ਦੇ ਵਿੱਚ 27 ਪੁਸ਼ਅਪ ਮਾਰ ਕੇ ਤੇ World Wide Book of International Record ਦੇ ਵਿੱਚ ਆਪਣਾ ਨਾਮ ਦਰਜ ਕੀਤਾ ਹੈ।
ਇਸ ਤੋਂ ਇਲਾਵਾ ਵੀ ਕਿਸ ਕਿਸ ਗੇਮ ਦਾ ਸ਼ੌਂਕ ਹੈ?
ਮੈਨੂੰ ਇੱਕ ਰੈਸਲਿੰਗ ਤੇ ਕਰਾਟੇ ਦਾ ਬੜਾ ਜ਼ਿਆਦਾ ਸ਼ੌਂਕ ਹੈ ਤੇ ਕਰਾਟੇ ਦੇ ਵਿੱਚ ਮੈਂ ਹਲੇ ਬਲੈਕ ਬੈਲਟ ਸੈਕਿੰਡ ਡੈਨ ਹਾਂ। ਫਿਲਹਾਲ ਹੀ ਮੈਂ ਹਲੇ ਭੂਟਾਨ, ਨੇਪਾਲ ਔਰ ਇਟਲੀ ਘੁੰਮ ਚੁੱਕਿਆ ਹਾਂ। ਸਭ ਤੋਂ ਜ਼ਿਆਦਾ ਇਨਸਪੀਰੇਸ਼ਨ ਮੇਰੀ ਦਾਦੀ ਜੀ ਕੋਲ ਮਿਲਦੀ ਹੈ, ਜਿਹੜੇ ਮੈਨੂੰ ਹਰ ਵਾਰ ਐਪਰੀਸ਼ੀਏਟ ਕਰਦੇ ਨੇ ਤੇ ਇਹ ਜਿਹੜੀ ਅਚੀਵਮੈਂਟ ਮੈਂ ਜਿੱਤੀ ਹੈ, ਇਹ ਮੈਂ ਆਪਣੀ ਦਾਦੀ ਜੀ ਨੂੰ ਡੈਡੀਕੇਟ ਕਰਦਾ ਹਾਂ। ਸਪੋਰਟ ਮੇਰੀ ਬੜੀ ਹੀ ਵਧੀਆ ਰਹੀ ਸ਼ੁਰੂ ਤੋਂ ਲੈ ਕੇ ਅੱਜ ਤੱਕ। ਜਿੱਧਰ ਵੀ ਆਵਾਂ, ਮੇਰੇ ਫਾਦਰ ਸਾਹਿਬ ਨੇ, ਮੇਰੀ ਮਦਰ ਨੇ ਤੇ ਮੇਰੇ ਦਾਦੀ ਜੀ ਨੇ ਮੈਨੂੰ ਬੜੀ ਹੀ ਜ਼ਿਆਦਾ ਸਪੋਰਟ ਕੀਤੀ ਹੈ।
ਤੇ ਅੱਜ ਮੈਂ ਇਸ ਮੁਕਾਮ ਤੇ ਆਇਆ ਹਾਂ।
ਪੜ੍ਹਾਈ ਤੋਂ ਕੋਈ ਨੁਕਸਾਨ ਤਾਂ ਨਹੀਂ ਹੋਇਆ ਇਸ ਚੀਜ਼ ਦਾ?
ਨਹੀਂ, ਪੜ੍ਹਾਈ ਮੇਰੀ ਨਾਲ ਨਾਲ ਚੱਲਦੀ ਪਈ ਹੈ। ਇਲੇ ਮੈਂ ਫਾਈਨਲ ਈਅਰ ਤੇ ਹਾਂ, ਪੰਜਾਬ ਯੂਨੀਵਰਸਿਟੀ ਤੋਂ ਆਪਣੀ ਗ੍ਰੈਜੂਏਸ਼ਨ ਕਰਦਾ ਪਿਆ ਹਾਂ। ਮੈਂ ਇਹ ਕਹਾਂਗਾ ਕਿ ਸਪੋਰਟਸ ਦੇ ਵਿੱਚ ਰਹੋਗੇ, ਫਿਜ਼ੀਕਲੀ ਔਰ ਮੈਂਟਲੀ ਸਟਰੋਂਗ ਬਣੋਗੇ, ਤੇ ਫਿਜ਼ੀਕਲੀ ਜੇ ਬੱਚਾ ਸਟਰੋਂਗ ਹੋਏਗਾ ਤੇ ਉਹਦੇ ਨਾਲ ਨਾਲ ਹੀ ਉਹ ਮੈਂਟਲੀ ਵੀ ਸਟਰੋਂਗ ਹੋਏਗਾ। ਮੈਂਟਲੀ ਦੇ ਨਾਲ ਨਾਲ ਹੀ ਬੰਦਾ ਫਿਟਨੈਸ ਵੀ ਆਪਣੀ ਬਰਕਰਾਰ ਰੱਖੇ।
ਏਮ ਕੀ ਹੈ, ਬਣਨਾ ਕੀ ਹੈ?
ਮੇਰਾ ਏਮ ਹੈ ਕਿ ਓਲੰਪਿਕ ਗੋਲਡ ਮੈਡਲ ਜਿੱਤਣਾ ਤੇ ਨਾਲ ਹੀ ਨਾਲ ਆਪਣੀ ਪੰਜਾਬ ਪੁਲਿਸ ਵੱਲ ਜਾਣਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।